ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਸ਼ਹਿਰ ਮੋਗਾ ਜੀ, ਬੁੱਕਣਾ ਰੋਡ ਤੇ ਘਰ ਆਪਣਾ।
ਮੋਬਾਈਲ ਠੀਕ ਹੈ, ਮੋਬਾਈਲ ਨੰਬਰ ਜੀ?
ਮੈਂ ਨੜਿਨਵੇਂ ਇੱਕ ਤਰਤਾਲੀ ਤੀਹ ਨੌ ਸਤਵੰਜਾ ਜੀ।
ਠੀਕ ਹੈ ਬਾਈ, ਇੱਕ ਗਾਂ ਤੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਸੂਆ ਬਈ ਤੀਜੇ ਸੂਏ ਓਰੀਜਨਲ ਇਹ।
ਕਦੋਂ ਸੂਈ ਹੈ ਜੀ?
ਕੱਲ ਰਾਤ ਸੂਈ ਆ ਬਈ ਇਹ।
ਬੱਚਾ ਕੀ ਹੈ ਜੀ?
ਬੱਚਾ ਬੱਚਾ ਜੀ।
ਜੇਰ ਡਨ ਆ ਜੀ?
ਜੇਰ ਦੀ ਡਨ ਆਪਣੇ ਘਰੇ ਸੂਈ ਬਈ ਇਹਦੀ ਗਾਰੰਟੀ।
ਕਿੰਨਾ ਬੌਲਾ ਤਿਆਰ ਆ ਜੀ?
ਬੌਲਾ ਇਸ ਟਾਈਮ ਅੱਠ ਕਿਲੋ ਬਈ।
ਥਣਾ ਦੀ ਡਨ ਆ ਜੀ?
ਥਣਾਂ ਦੀ ਓਕੇ, ਥੋੜਾ ਜਿਹਾ ਥਣ ਟਾਈਟ ਆ, ਮੂਹਰਲਾ ਹੀ ਪਹਿਲਾਂ ਦੱਸਿਆ ਜਾਊਗਾ।
ਇੱਧਰ ਆਹ ਔਰਲਾ ਜੀ?
ਮੂਹਰਲਾ, ਹਾਂਜੀ ਮੂਹਰਲਾ।
ਠੀਕ ਆ ਜੀ। ਦੁੱਧ ਪੂਰਾ ਜੀ?
ਦੁੱਧ ਪੂਰਾ ਹੋਊਗਾ ਬਈ, ਗਾਰੰਟੀ ਦੁੱਧ ਦੀ।
ਠੀਕ ਆ ਜੀ। ਠੰਡੀ ਹੈ ਜੀ ਪੂਰੀ?
ਠੰਡੀ ਪੂਰੀ ਬਈ, ਕੋਈ ਮਰਜ਼ੀ ਚੋਏ, ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਤੀਜਾ ਸੂਈ ਆ ਜੀ, ਕੱਲ ਦੀ ਸੂਈ ਆ, ਬੱਚਾ ਮਗਰ ਬੱਚਾ, ਜੇਰ ਦੀ ਸਾਫ ਆ, ਬੇਫਿਕਰ ਹੋ ਜਿਓ। ਅੱਠ ਕਿਲੋ ਬੌਲੀ ਨੈਟ ਰੈਡੀ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਥਣ ਬਹੁਤ ਵਧੀਆ ਲੱਗਾ ਜੀ।
ਚਾਰ ਹੀ ਥਣ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਠੰਡੀ ਪੂਰੀ ਆ। ਪਹਿਲਾਂ ਹੀ ਦੱਸ ਦਿੰਨੇ ਆ ਬਈ ਇੱਕ ਥਣੋਂ ਥੋੜੀ ਜਿਹੀ ਟਾਈਟ ਆ। ਤੇ ਡਿਮਾਂਡ ਵੀਰੇ ਇਹਦੀ?
ਉਹ ਵੀ ਬਾ ਮੂਹਰੇ ਜੇ ਆਪਾਂ ਚੋਤੀ ਨਾ ਕਰੇ ਫੇਰ ਪੋਲਾ ਹੋ ਜਾਂਦਾ ਥਣ, ਜੇ ਬੱਚੇ ਨੂੰ ਚੰਗਾ ਤਾਂ ਵੀ।
ਹਾਂਜੀ, ਅੱਛਾ, ਜਾਣੀ ਜੇ ਨਾ ਨਾ ਬੱਚੇ ਨੂੰ ਮੂੰਹ ਲਵਾਏ ਕੇਰਾਂ ਕੇਰਾਂ ਹੁੰਦਾ ਦੋ ਚਾਰ ਧਾਰਾਂ ਚ।
ਹਾਂ, ਫੇਰ ਕੇਰਾ ਕੇਰਾ ਹੁੰਦਾ, ਹਾਂ ਦੋ ਚਾਰ ਧਾਰਾਂ ਬਾਅਦ ਨਾਰਮਲ ਹੀ ਹੋਵੇ, ਪਤਾ ਤਾਂ ਨਹੀਂ ਲੱਗਦਾ ਵੇ।
ਠੀਕ ਹੈ ਜੀ, ਬਾਅਦ ਚ ਸਹੀ ਹੋ ਜਾਂਦਾ। ਤੇ ਡਿਮਾਂਡ ਵੀਰੇ ਦੀ
ਪੈਂਤੀ ਹਜ਼ਾਰ ਦੇ ਦਾਂਗੇ ਵੀ, ਸੌ ਕਿਲੋਮੀਟਰ ਪਹੁੰਚ ਜਾਈ।
ਹੋ ਜੂ ਲੈਸ ਜੀ? ਸੌ ਕਿਲੋਮੀਟਰ ਪਹੁੰਚ ਜੀ।
ਹਾਂਜੀ ਹਾਂਜੀ।
ਠੀਕ ਹੈ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਪਲੱਸ ਸੌ ਕਿਲੋਮੀਟਰ ਪਹੁੰਚ ਹੋਊਗੀ ਵਿੱਚ ਫ੍ਰੀ ਜੀ। ਤੇ ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਝੋਟੀ ਸੂਈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਤਿੰਨ ਮਹੀਨੇ ਹੋ ਗਏ ਸੂਈ ਨੂੰ, ਕੱਟਾ ਮਗਰ ਹੈ।
ਬੱਚਾ? ਠੀਕ ਹੈ ਜੀ। ਏ ਆਈ ਵਗੈਰਾ ਹੋਈ ਹੈ ਜੀ?
ਇਹਨੂੰ ਉਹਨਾਂ ਨੇ ਦੱਸਿਆ ਪੱਚੀ ਕੁ ਦਿਨ, ਵੀਹ ਪੱਚੀ ਦਿਨ ਹੋਏ ਆ।
ਠੀਕ ਹੈ ਜੀ।
ਹਾਂ, ਇਹਦੀ ਕੋਈ ਗਾਰੰਟੀ ਨਹੀਂ ਆਪਣੀ।
ਠੀਕ ਹੈ ਵੀਰੇ, ਮਿਲਦੀ ਬੱਚੇ ਤੇ ਹੀ ਆ?
ਬੱਚੇ ਤੇ ਬੱਚੇ ਦੇ।
ਕਿੰਨਾ ਦੁੱਧ ਤਿਆਰ ਆ ਜੀ?
ਅੱਠ ਕਿਲੋ ਦੁੱਧ ਪੂਰਾ ਕੰਡੇ ਵਾਲਾ, ਓਕੇ ਹੋਊ ਸਾਰੀ।
ਥਣਾ ਦੀ ਡਨ ਆ ਜੀ? ਤੋੜ ਕੇ ਦਿਖਾ ਦੀ ਵੀਰੇ। ਸੂਆ ਕਿੰਨਵਾਂ ਦੱਸਿਆ ਸੀ?
ਸੂਆ ਦੂਜਾ ਜੀ।
ਸੂਆ ਦੂਜਾ ਸੂਈ ਹੈ ਜੀ, ਤਿੰਨ ਮਹੀਨੇ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਕੱਟਾ ਤੇ ਬੱਚੇ ਤੇ ਹੀ ਮਿਲਦੀ ਹੈ ਜੀ। ਏ ਆਈ ਹੋਈ ਨੂੰ ਸਮਾਂ ਜ਼ਰੂਰ ਹੋ ਗਿਆ, ਪਰ ਬਾਈ ਦੱਸਦਾ ਕਿ ਆਪਾਂ ਖਾਲੀ ਮੰਨ ਕੇ ਲਈ ਹੈ ਤੇ ਖਾਲੀ ਮੰਨ ਕੇ ਦੇਣੀ ਹੈ ਜੀ। ਅੱਠ ਕਿਲੋ ਨੈਟ ਦੁੱਧ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚਾਰ ਹੀ ਥਣ ਆ, ਪੋੜ ਸ਼ਾਂਕ ਭੋਰਾ ਵੀ ਨਹੀਂ। ਤੇ ਇਹਦੀ ਡਿਮਾਂਡ ਬਾਈ?
ਇਹ ਪਚਵੰਜਾ ਹਜ਼ਾਰ ਦੀ।
ਠੀਕ ਆ, ਹੋ ਜੂ ਮਾਨਤਾਨ ਜੀ?
ਇਹ ਵੀ ਪਹੁੰਚ ਕਰਾਂਗੇ ਪਚਵੰਜਾ 'ਚ।
ਪਚਵੰਜਾ ਹਜ਼ਾਰ ਚ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਜੀ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।